POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਕੈਨੇਡਾ ਦੇ ਵਿੱਚ ਸਾਬਤ ਸੂਰਤ ਨੌਜਵਾਨ ਨੇ ਵਧਾਇਆ ਪੰਜਾਬੀਆਂ ਦਾ ਮਾਣ। ਕੈਨੇਡਾ ਦੇ ਸੈਂਟਰਲ ਜੇਲ੍ਹ ਦੇ ਆਫੀਸਰ ਵਜੋਂ ਸੰਭਾਲਿਆ ਅਹੁਦਾ। ਤਰਨਤਾਰਨ ਜ਼ਿਲ੍ਹੇ ਦੇ ਠੱਕਰਪੁਰਾ ਪਿੰਡ ਤੋਂ ਹੈ ਅਰਸ਼ਦੀਪ ਸਿੰਘ। ਦੋਸਤੋ, ਬਹੁਤ ਵੱਡੀ ਖਬਰ ਹੈ ਕਿ ਪੰਜਾਬੀ ਜਦੋਂ ਕਿਸੇ ਦੂਸਰੀ ਕੰਟਰੀਆਂ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਉਹ ਰੋਜ਼ੀ ਰੋਟੀ ਦੇ ਸਾਧਨ ਵਾਸਤੇ ਜਾਂਦੇ ਨੇ, ਤਾਂ ਬਹੁਤ ਸਾਰੇ ਪੰਜਾਬੀ ਜਿਹੜੇ ਕਿ ਉਧਰਲੇ ਉਹਨਾਂ ਦਾ ਬਰਥ ਹੁੰਦਾ ਹੈ ਤਾਂ ਉਧਰਲੀ ਸਟੱਡੀ ਹੁੰਦੀ ਹੈ, ਉਧਰਲੇ ਕਲਚਰ ਤੋਂ ਵਾਕਿਫ ਹੁੰਦੇ ਨੇ ਔਰ ਉਹ ਫਿਰ ਅਜਿਹਾ ਕਲਚਰ 'ਚ ਵਸਦੇ ਨੇ ਕਿ ਬੇਸ਼ੱਕ ਉਹ ਗੇਮਸ ਹੋਣ ਜਾਂ ਫਿਰ ਪੁਲਿਸ ਦਾ ਡਿਪਾਰਟਮੈਂਟ ਹੋਵੇ ਜਾਂ ਉੱਥੇ ਵੀ ਮਤਲਬ ਕਿਸੇ ਨਾ ਕਿਸੇ ਏਜੰਸੀ ਦੇ ਵਿੱਚ ਹੋਣ, ਉਹ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਉੱਥੇ ਦੀਆਂ ਬਾਰੀਕੀਆਂ ਨੂੰ ਸਿੱਖਦੇ ਨੇ, ਉੱਥੇ ਰਹਿ ਕੇ ਉੱਥੇ ਦਾ ਕੰਪੀਟੀਸ਼ਨ ਲੜਦੇ ਨੇ ਔਰ ਜਿਸ ਦੇ ਵਿੱਚ ਉਹ ਫਤਿਹ ਪ੍ਰਾਪਤ ਕਰਦੇ ਨੇ। ਹੁਣ ਵੱਡੀ ਖਬਰ ਹੈ ਕਿ ਅਰਸ਼ਦੀਪ ਸਿੰਘ ਜਿਹੜੇ ਕਿ ਤਰਨਤਾਰਨ ਜ਼ਿਲ੍ਹੇ ਦੇ ਵਾਸੀ ਨੇ, ਉਹਨਾਂ ਦਾ ਪਿਛੋਕੜ ਹੈ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਕੈਨੇਡਾ ਦੇ ਸੈਂਟਰਲ ਜੇਲ੍ਹ ਦੇ ਆਫੀਸਰ ਵੱਲੋਂ ਆਪਣਾ ਅਹੁਦਾ ਸੰਭਾਲ ਲਿਆ। ਹੁਣ ਮੈਂ ਇੱਥੇ ਇੱਕ ਗੱਲ ਇਹ ਵੀ ਦੱਸਣੀ ਚਾਹੁੰਦਾ ਕਿ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਨੇ ਆਪਣਾ ਭਵਿੱਖ ਬਣਾਉਣ ਵਾਸਤੇ ਉਹ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਗਏ ਹੋਏ ਨੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਗਏ ਹੋਏ ਨੇ। ਔਰ ਅੱਜ ਦੀ ਜੇ ਪ੍ਰੈਜ਼ੈਂਟ ਆਪਾਂ ਗੱਲ ਕਰੀਏ ਤੇ ਮੈਂ ਪਿਛਲੇ ਦਿਨੀ ਵੀ ਐਪੀਸੋਡ ਕੀਤਾ ਸੀਗਾ ਕਿ ਹੁਣ ਪੰਜਾਬੀਆਂ ਦਾ ਮਤਲਬ ਬਾਹਰ ਜਾਣ ਦਾ ਜਿਹੜਾ ਰੁਝਾਨ ਹੈ, ਖਾਸ ਕਰਕੇ ਸਟੂਡੈਂਟਸ ਦਾ, ਉਹ ਘਟਦਾ ਜਾ ਰਿਹਾ ਔਰ ਉਹਨਾਂ ਦੇ ਰੁਝਾਨ ਦੇ ਘਟਣ ਕਰਕੇ ਉੱਥੇ ਜਿਹੜੇ ਆਲਰੇਡੀ ਲੜਕੇ ਲੜਕੀਆਂ ਪੰਜਾਬੀ ਪਹੁੰਚੇ ਨੇ, ਉਹਨਾਂ ਨੂੰ ਹੁਣ ਕੰਮ ਜਿਹੜਾ ਦਿਨ ਰਾਤ ਮਿਲ ਰਿਹਾ ਹੈ। ਹੁਣ ਦੇਖੋ, ਇਹਨਾਂ ਦਾ ਅਰਸ਼ਦੀਪ ਸਿੰਘ ਦਾ ਪਰਿਵਾਰ ਪਤਾ ਨਹੀਂ ਕਿੰਨੇ ਸਾਲਾਂ ਤੋਂ ਮਤਲਬ ਕੈਨੇਡਾ ਦੀ ਧਰਤੀ ਤੇ ਰਹਿ ਰਿਹਾ ਸੀ ਔਰ ਇਸ ਬੱਚੇ ਨੇ ਕਿੰਨੀ ਮਿਹਨਤ ਕੀਤੀ ਹੋਏਗੀ, ਕਿੰਨੀ ਮੁਸ਼ੱਕਤ ਕੀਤੀ ਹੋਏਗੀ ਕਿ ਅੱਜ ਇਹਨਾਂ ਨੂੰ ਇੱਕ ਉੱਥੇ ਦੀ ਜਿਹੜੀ ਕੈਨੇਡਾ ਦੀ ਸੈਂਟਰਲ ਜੇਲ੍ਹ ਹੈ ਉਸ ਦੇ ਵਿੱਚ ਬਤੌਰ ਆਫੀਸਰ ਜਿਹੜਾ ਹੈ ਇਸ ਸ਼ਖਸ ਨੂੰ, ਇਸ ਨੌਜਵਾਨ ਨੂੰ ਚੁਣਿਆ ਗਿਆ ਹੈ। ਇਹ ਇਹਨਾਂ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ ਔਰ ਪਰਿਵਾਰ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ ਔਰ ਪਿੱਛੋਂ ਤਰਨਤਾਰਨ ਵਾਸੀਆਂ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ। ਔਰ ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਜੀ ਠੱਕਰਪੁਰਾ। ਠੱਕਰਪੁਰਾ ਪਿੰਡ ਦੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਹੋ ਸਕਦੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਪੰਜਾਬੀ ਜਿੱਥੇ ਵੀ ਜਾਂਦੇ ਨੇ ਉਹ ਆਪਣੀ ਸਫਲਤਾ ਦੇ ਝੰਡੇ ਗੱਡਦੇ ਨੇ ਔਰ ਉਹਨਾਂ ਦੀ ਕਾਬਲੀਅਤ ਨੂੰ ਬਾਹਰਲੇ ਲੋਕ ਪਹਿਚਾਣਦੇ ਨੇ ਔਰ ਪਹਿਚਾਨਣ ਤੋਂ ਬਾਅਦ ਉਸ ਦੀ ਕਦਰ ਵੀ ਕਰਦੇ ਨੇ। ਇਸੇ ਕਰਕੇ ਕਹਿੰਦੇ ਆ ਕਿ ਪੜ੍ਹਿਆ ਲਿਖਿਆ ਜਿਹੜਾ ਇੱਥੇ ਪੰਜਾਬ ਦੇ ਵਿੱਚ ਹੋਏਗਾ ਉਹ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰੇਗਾ ਔਰ ਉੱਥੇ ਪੜ੍ਹਿਆ ਲਿਖਿਆ ਦੀ ਪੂਰੀ ਤਰ੍ਹਾਂ ਕਦਰ ਹੈ। ਜਿੱਥੇ ਕਾਨੂੰਨ ਹੈ, ਜਿੱਥੇ ਸੰਵਿਧਾਨ ਦਾ ਡਰ ਹੈ, ਉੱਥੇ ਜੋ ਵੀ ਹੋਏਗਾ ਉਹ ਬਹੁਤ ਹੀ ਸਿਸਟਮੈਟਿਕਲੀ ਹੋਏਗਾ। ਜਿੱਥੇ ਲੋਕ ਖੁਦ ਬੇਈਮਾਨੀਆਂ ਕਰ ਕਰਕੇ, ਦੂਜਿਆਂ ਦੇ ਹੱਕਾਂ ਦੇ ਉੱਪਰ ਡਾਕੇ ਮਾਰ-ਮਾਰ ਕੇ ਆਪਣਾ ਰੋਜ਼ਗਾਰ ਚਲਾਉਂਦੇ ਨੇ ਔਰ ਉੱਥੇ ਫਿਰ ਤੁਹਾਨੂੰ ਪਤਾ ਕਿ ਪੜ੍ਹਿਆਂ ਲਿਖਿਆਂ ਨੂੰ ਕੋਈ ਨਹੀਂ ਪੁੱਛਦਾ। ਸੋ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਖਬਰ ਹੈ ਕਿ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਠੱਕਰਪੁਰਾ ਦਾ ਇਹ ਨੌਜਵਾਨ ਜਿਹੜਾ, ਜਿਨ੍ਹਾਂ ਦਾ ਪਿਛੋਕੜ ਹੈ, ਜਿਨ੍ਹਾਂ ਦੇ ਬਜ਼ੁਰਗ ਬਾਹਰ ਗਏ ਨੇ, ਸੋ ਉਹਨਾਂ ਨੇ ਇੱਕ ਬਹੁਤ ਵੱਡੀ, ਮਤਲਬ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਅਕਾਲ ਪੁਰਖ ਦਾ ਆਸ਼ੀਰਵਾਦ ਇਸ ਪਰਿਵਾਰ ਤੇ ਕਿ ਨੌਜਵਾਨ ਲੜਕੇ ਨੂੰ ਇੱਕ ਕੈਨੇਡਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਬਤੌਰ ਆਫੀਸਰ ਚੁਣਿਆ ਗਿਆ ਹੈ ਔਰ POSU-NAMA ਚੈਨਲ ਵੱਲੋਂ ਇਸ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।